ਸਮਝੌਤੇ ਤੋਂ ਬਾਅਦ ਹਮਾਸ ਦੀ ਕੈਦ ਵਿੱਚੋਂ ਤਿੰਨ ਔਰਤਾਂ ਨੂੰ ਰਿਹਾਅ ਕੀਤਾ ਗਿਆ ਹੈ। ਤਿੰਨ ਔਰਤਾਂ ਰੋਮੀ ਗੋਨੇਨ, ਐਮਿਲੀ ਡੈਮੇਰੀ ਅਤੇ ਡੋਰੋਨ ਸਟੀਨਬ੍ਰੈਚਰ ਨੂੰ ਰਿਹਾਅ ਕੀਤਾ ਗਿਆ ਸੀ। ਇਸ ਨਾਲ ਸਮਝੌਤੇ ਦੇ ਪਹਿਲੇ ਪੜਾਅ ਵਿੱਚ 33 ਬੰਧਕਾਂ ਦੀ ਰਿਹਾਈ ਦੀ ਪ੍ਰਕਿਰਿਆ ਸ਼ੁਰੂ ਹੋ ਜਾਵੇਗੀ। ਸਮਝੌਤੇ ਮੁਤਾਬਿਕ ਇਜ਼ਰਾਈਲ ਹਰੇਕ ਬੰਧਕ ਦੇ ਬਦਲੇ 30 ਫਿਲਸਤੀਨੀ ਕੈਦੀਆਂ ਨੂੰ ਰਿਹਾਅ ਕਰੇਗਾ। ਗਾਜ਼ਾ ਪੱਟੀ ਵਿੱਚ 471 ਦਿਨਾਂ, ਯਾਨੀ ਕਿ 15 ਮਹੀਨਿਆਂ ਤੋਂ ਵੱਧ ਸਮੇਂ ਤੋਂ ਚੱਲ ਰਹੀ ਲੜਾਈ ਐਤਵਾਰ ਨੂੰ ਇੱਕ ਜੰਗਬੰਦੀ ਅਤੇ ਬੰਧਕਾਂ ਦੀ ਰਿਹਾਈ ਸਮਝੌਤੇ ਤੋਂ ਬਾਅਦ ਰੁਕ ਗਈ ਹੈ। ਸਮਝੌਤਾ ਲਾਗੂ ਹੋਣ ਤੇ ਕੁਝ ਘੰਟਿਆਂ ਦੇਰੀ ਹੋਈ ਸੀ, ਕਿਉਂਕਿ ਹਮਾਸ ਨੇ ਤਿੰਨ ਔਰਤਾਂ ਦੇ ਨਾਵਾਂ ਦੀ ਸੂਚੀ ਪ੍ਰਦਾਨ ਕਰਨ ਵਿੱਚ ਦੇਰ ਕੀਤੀ ਸੀ। ਦੱਸ ਦਈਏ ਕਿ ਹਮਾਸ ਨੇ ਤਿੰਨ ਔਰਤਾਂ ਨੂੰ ਰਿਹਾਅ ਕਰ ਦਿੱਤਾ। ਇਹ ਤਿੰਨ ਔਰਤਾਂ ਰੋਮੀ ਗੋਨੈਨ, ਐਮਿਲੀ ਡੇਮੇਰੀ ਅਤੇ ਡੋਰੋਨ ਸਟੀਨਬ੍ਰੈਚਰ ਨੂੰ ਰਿਹਾਅ ਕੀਤਾ ਗਿਆ ਹੈ। ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਤਿੰਨ ਔਰਤਾਂ ਦੀ ਰਿਹਾਈ ਦਾ ਸਵਾਗਤ ਕੀਤਾ ਹੈ। ਐਤਵਾਰ ਨੂੰ ਸਮਝੌਤਾ ਲਾਗੂ ਹੋਣ ਤੱਕ ਉੱਤਰੀ ਗਾਜ਼ਾ ਵਿੱਚ ਜਾਰੀ ਲੜਾਈ ਵਿੱਚ ਇਜ਼ਰਾਈਲੀ ਗੋਲੀਬਾਰੀ ਅਤੇ ਬੰਬਾਰੀ ਵਿੱਚ 13 ਫਿਲਸਤੀਨੀ ਮਾਰੇ ਗਏ ਸਨ। ਇਜ਼ਰਾਈਲੀ ਫੌਜ ਨੇ ਕਿਹਾ ਕਿ ਉਸਨੇ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਹੈ। ਗਾਜ਼ਾ ਵਿੱਚ 15 ਮਹੀਨਿਆਂ ਤੋਂ ਵੱਧ ਸਮੇਂ ਚੱਲ ਰਹੀ ਲੜਾਈ ਵਿੱਚ 46,913 ਫਿਲਸਤੀਨੀ ਮਾਰੇ ਗਏ ਸਨ। ਇਸ ਤੋਂ ਇਲਾਵਾ ਖੰਡਰ 'ਚ ਤਬਦੀਲ ਹੋ ਚੁੱਕੇ ਗਾਜ਼ਾ 'ਚ ਮਲਬੇ ਹੇਠਾਂ ਦੱਬੇ ਮਰਨ ਵਾਲਿਆਂ ਦੀ ਗਿਣਤੀ ਇਸ ਤੋਂ ਜ਼ਿਆਦਾ ਹੈ। ਲਗਾਤਾਰ ਬੰਬਾਰੀ ਅਤੇ ਗੋਲੀਬਾਰੀ ਕਾਰਨ ਕਿਸੇ ਨੂੰ ਵੀ ਇਹਨਾਂ ਲਾਸ਼ਾਂ ਨੂੰ ਕੱਢਣ ਦਾ ਸਮਾਂ ਨਹੀਂ ਮਿਲਿਆ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਗਾਜ਼ਾ ਜੰਗਬੰਦੀ ਸਮਝੌਤੇ ਤਹਿਤ ਤਿੰਨ ਇਜ਼ਰਾਈਲੀ ਬੰਧਕਾਂ ਦੀ ਰਿਹਾਈ ਦਾ ਸਵਾਗਤ ਕੀਤਾ ਹੈ। ਵਾਈਟ ਹਾਊਸ ਨੇ ਤਿੰਨ ਇਜ਼ਰਾਈਲੀ ਬੰਧਕਾਂ ਨੂੰ ਰਿਹਾਅ ਕਰਨ ਦਾ ਐਲਾਨ ਕੀਤਾ, ਜਿਨ੍ਹਾਂ ਨੂੰ 471 ਦਿਨਾਂ ਤੋਂ ਬੰਦੀ ਬਣਾ ਕੇ ਰੱਖਿਆ ਗਿਆ ਸੀ। ਇੱਕ ਅਧਿਕਾਰਤ ਪ੍ਰੈਸ ਕਾਨਫਰੰਸ ਦੇ ਅਨੁਸਾਰ ਪਿਛਲੇ ਮਈ ਵਿੱਚ ਮੱਧ ਪੂਰਬ ਲਈ ਸਮਝੌਤਾ ਅੱਗੇ ਰੱਖਿਆ ਗਿਆ ਸੀ, ਆਖਰ ਉਹ ਸਫਲ ਹੋ ਗਿਆ। ਉਹਨਾਂ ਨੇ ਬੀਤੇ ਵੀਰਵਾਰ ਨੂੰ ਕਿਹਾ ਕਿ ਪਿਛਲੇ ਮਈ ਵਿੱਚ ਮੱਧ ਪੂਰਬ ਲਈ ਜੋ ਸੌਦਾ ਮੈਂ ਅੱਗੇ ਰੱਖਿਆ ਸੀ, ਉਹ ਆਖਿਰਕਾਰ ਸਿੱਧ ਹੋ ਗਿਆ ਹੈ। ਗਾਜ਼ਾ ਵਿੱਚ ਜੰਗਬੰਦੀ ਲਾਗੂ ਹੋ ਗਈ ਹੈ ਅਤੇ ਅਸੀਂ ਬੰਧਕਾਂ ਨੂੰ ਰਿਹਾਅ ਹੁੰਦੇ ਦੇਖ ਰਹੇ ਹਾਂ। ਤਿੰਨ ਇਜ਼ਰਾਈਲੀ ਔਰਤਾਂ ਨੂੰ 470 ਦਿਨਾਂ ਲਈ ਹਨੇਰੀ ਸੁਰੰਗਾਂ ਵਿੱਚ ਉਹਨਾਂ ਦੀ ਇੱਛਾ ਵਿਰੁੱਧ ਰੱਖਿਆ ਗਿਆ ਸੀ। ਦੱਸ ਦਈਏ ਕਿ 23 ਲੱਖ ਦੀ ਆਬਾਦੀ ਵਾਲੇ ਗਾਜ਼ਾ ਦੀ 2% ਤੋਂ ਵੱਧ ਆਬਾਦੀ ਜੰਗ ਵਿੱਚ ਮਾਰੀ ਗਈ ਅਤੇ 90% ਲੋਕ ਬੇਘਰ ਹੋ ਗਏ ਸਨ। ਗਾਜ਼ਾ ਦੀ ਲੜਾਈ ਵਿੱਚ 400 ਦੇ ਕਰੀਬ ਇਜ਼ਰਾਈਲੀ ਸੈਨਿਕ ਵੀ ਮਾਰੇ ਗਏ ਸਨ। ਇਜ਼ਰਾਈਲ ਦੇ ਵਿਦੇਸ਼ ਮੰਤਰੀ ਗਿਡੀਆਨ ਸਾਰ ਨੇ ਕਿਹਾ ਕਿ ਹਮਾਸ ਨੇ ਜਾਰੀ ਕੀਤੀਆਂ ਜਾਣ ਵਾਲੀਆਂ ਔਰਤਾਂ ਦੇ ਨਾਵਾਂ ਦੀ ਸੂਚੀ ਤੈਅ ਸਮੇਂ ਤੋਂ 18 ਘੰਟੇ ਦੇਰੀ ਨਾਲ ਸੌਂਪੀ ਹੈ, ਜਦੋਂ ਕਿ ਹਮਾਸ ਨੇ ਕਿਹਾ ਹੈ ਕਿ ਤਕਨੀਕੀ ਕਾਰਨਾਂ ਕਰਕੇ ਸੂਚੀ ਦੇਣ ਵਿੱਚ ਦੇਰੀ ਹੋਈ ਹੈ। ਇਸ ਦੇਰੀ ਕਾਰਨ ਸਮਝੌਤੇ ਨੂੰ ਲਾਗੂ ਕਰਨ ਵਿੱਚ ਦੇਰੀ ਹੋਈ। ਜੇ ਇਹਨਾਂ 42 ਦਿਨਾਂ ਦੇ ਤਿੰਨ ਪੜਾਅ ਵਾਲੇ ਜੰਗਬੰਦੀ ਸਮਝੌਤੇ ਵਿੱਚ ਸਭ ਕੁਝ ਯੋਜਨਾਬੱਧ ਤਰੀਕੇ ਨਾਲ ਚੱਲਦਾ ਹੈ, ਤਾਂ ਇਹ ਗਾਜ਼ਾ ਵਿੱਚ ਲੜਾਈ ਦੀ ਸਥਾਈ ਸਮਾਪਤੀ ਲਈ ਰਾਹ ਪੱਧਰਾ ਕਰੇਗਾ। ਹਾਲਾਂਕਿ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੇਂਜਾਮਿਨ ਨੇਤਨਯਾਹੂ ਨੇ ਸਪਸ਼ਟ ਕੀਤਾ ਹੈ ਕਿ ਜੇਕਰ ਸਮਝੌਤੇ ਦੀ ਉਲੰਘਣਾ ਹੁੰਦੀ ਹੈ ਤਾਂ ਇਜ਼ਰਾਈਲ ਨੂੰ ਹਮਲਾ ਕਰਨ ਦਾ ਅਧਿਕਾਰ ਹੋਵੇਗਾ। ਸਮਝੌਤੇ ਮੁਤਾਬਿਕ ਇਜ਼ਰਾਈਲ ਹਰੇਕ ਬੰਧਕ ਦੇ ਬਦਲੇ 30 ਫਿਲਸਤੀਨੀ ਕੈਦੀਆਂ ਨੂੰ ਰਿਹਾਅ ਕਰੇਗਾ। ਹਮਾਸ 'ਚ ਹਫ਼ਤਿਆਂ ਵਿੱਚ ਕੁੱਲ 33 ਬੰਧਕਾਂ ਨੂੰ ਰਿਹਾਅ ਕੀਤਾ ਗਿਆ। ਇਹਨਾਂ ਵਿੱਚ ਔਰਤਾਂ, ਬੱਚੇ, 50 ਸਾਲ ਤੋਂ ਵੱਧ ਉਮਰ ਦੇ ਮਰਦ, ਬਿਮਾਰ ਤੇ ਜ਼ਖਮੀ ਸ਼ਾਮਿਲ ਹੋਣਗੇ। ਇਹ ਅਦਲਾ-ਬਦਲੀ ਰੈੱਡ ਕਰਾਸ ਰਾਹੀਂ ਕੀਤੀ ਜਾਵੇਗੀ। ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਹਮਾਸ ਅਤੇ ਇਸਲਾਮਿਕ ਜਿਹਾਦ ਕੋਲ 98 ਇਜ਼ਰਾਈਲੀ ਅਤੇ ਵਿਦੇਸ਼ੀ ਬੰਧਕ ਹਨ, ਪਰ ਉਹਨਾਂ ਵਿੱਚ ਸਿਰਫ਼ ਅੱਧੇ ਜ਼ਿੰਦਾ ਹਨ। ਹਮਾਸ ਕੋਲ ਕੁਝ ਬੰਧਕਾਂ ਦੀ ਲਾਸ਼ਾਂ ਦੀ ਰਿਪੋਰਟਾਂ ਵੀ ਹਨ। ਉਹ ਇਜ਼ਰਾਈਲ ਨੂੰ ਸੌਂਪ ਦੇਵੇਗਾ।